ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰ
ਤੇ ਕਹਿ ਸਾਡੇ ਕਾਮੇਡੀ ਬੁਆਏ ਜਿਹੜਾ ਵਾਹਵਾ ਦੇਰ ਬਾਅਦ ਵੀਡੀਓ ਲੈ ਕੇ ਆਇਆ ਹੈ, ਤੇ ਮੈਂ ਕਿਹਾ ਅਸੀਂ ਵੀ ਆਪਣੇ ਵੀਰਾਂ ਭੈਣਾਂ ਨਾਲ ਸ਼ੇਅਰ ਕਰੀਏ, ਕਿਉਂਕਿ ਕਾਮੇਡੀ ਬੁਆਏ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਨੇ ਨਾ, ਆਊਟ ਕਲਾਸ ਹੁੰਦੀਆਂ ਨੇ, ਕਿਉਂਕਿ ਇਹ ਕਰਦਾ ਵਿੱਚ ਬੜੀ ਕੁੱਤੇ
ਬਿਲਕੁਲ, ਆਪਣਾ ਵੀਰ ਤੇ ਬੜੀਆਂ ਮਜ਼ੇ ਵਾਲੀਆਂ, ਕੁੱਤੇ ਖਾਣੀ।
ਕੁੱਤੇ ਖਾਣੀ।
ਖਾਨੀ। ਤੇ ਆਪਾਂ ਵੇਖਦੇ ਹਾਂ ਜੀ ਅੱਜ ਕਿਹਦੀ ਕਿਹਦੀ ਸ਼ਾਮਤ ਆਉਣ ਵਾਲੀ ਹੈ, ਤੇ ਪਹਿਲੇ ਵੀਡੀਓ ਵੇਖ ਲੈਂਦੇ ਆ, ਬਾਕੀ ਗੱਲਬਾਤ ਕਰ।
ਅੱਛਾ ਜੀ, ਕਿਸੇ ਹੋਰ ਦੀ ਸ਼ਾਮਤ ਆਏ ਨਾ ਆਏ, ਕਾਲੋ ਦੀ ਲਾਜ਼ਮ ਆਣੀ ਜੇ।
ਕਾਲੋ ਦੀ ਆਣੀ ਆਣੀ ਵਾਕਈ।
ਇੱਕ ਦੀ ਕਾਲੋ ਤੇ ਇੱਕ ਇੱਕ ਟੈਂਪੋ, ਕਿਸੇ ਨਾ
ਇੱਕ ਕਾ ਟੈਂਪੋ।
ਟੈਂਪੋ, ਹਾਂ ਬਿਲਕੁਲ ਜੀ।
ਕਿਸੇ ਟੈਂਪੋ ਦੀ ਵੀ ਵੀਡੀਓ ਚੁੱਕ ਕੇ ਲਿਆਏਗੇ ਵੀਰ ਜੀ।
ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ
ਵਧੀਆ।
ਵਧੀਆ ਵਧੀਆ।
ਵਧੀਆ ਹੋਵੋਗੇ। ਤੇ ਪਹਿਲਾਂ ਆਪਾਂ ਵਲੋਗਰਾਂ ਦੀ ਕੀਤੀ ਸੀ ਕੁੱਤੇ ਖਾਣੀ, ਤੇ ਉਸ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਤੇ ਇਸ ਲਈ ਆਪਾਂ ਹੁਣ ਦੁਬਾਰਾ ਤੁਹਾਡੇ ਲਈ ਵਲੋਗਰਾਂ ਤੇ ਵੀਡੀਓ ਲੈ ਕੇ ਆਏ ਆ।
ਹੂੰ
ਤਾਂ ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਹੂੰ ਸਟਾਰਟ।
ਸਟਾਰਟ।
तो आओ यार शुरू करते हैं।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਆਹ ਦੇਖ ਲਓ, ਖੁਸ਼ਕੀ ਦੀ ਮਾਰੀ ਮੈਡਮ ਜਾਸਮੀਨ ਮਾਲ। ਉਹ ਇੰਨੀ ਭਲਾਈ ਤਾਂ ਗੁਰੂ ਸਾਹਿਬ ਦੀ ਅਰਦਾਸ 'ਚ ਨਹੀਂ ਮੰਗਦੇ ਜਿੰਨੀ ਇਹ ਨਾ ਵਿਊ ਲੈਣ ਲਈ ਲੋਕਾਂ ਦੀ ਵੀਡੀਓ 'ਚ ਮੰਗਦੀ ਪਈ ਆ। ਉਹ ਜੈਸਮੀਨ, ਜੇ ਤੂੰ ਲੋਕਾਂ ਦਾ ਭਲਾ ਚਾਹੁੰਦੀ ਆ ਨਾ, ਉਹ ਆ ਵਲੌਗ ਜੇ ਬਣਾਉਣੇ ਛੱਡ ਦੇ, ਇਸੇ 'ਚ ਹੀ ਲੋਕਾਂ ਦੀ ਭਲਾਈ ਆ।
ਹੂੰ
ਤੇ ਤੇ ਇਹ ਤਾਂ ਫਸਟ ਬਲੌਗ ਆ ਸੌਰੀ ਮਨਾਲੀ ਦਾ। ਇਸ ਤੋਂ ਪਹਿਲਾਂ ਮਨੀਕਰਨ ਸਾਹਿਬ ਦੇ ਬਣਾਏ, ਕੁੱਲੂ ਦੇ ਬਣਾਏ, ਕੁੱਲੂ ਦਾ ਥੋੜ੍ਹਾ ਜਿਹਾ ਸ਼ੂਟ ਕੀਤਾ ਸੀ।
ਓਏ ਕੁੱਲੂ ਆ ਕੇ ਉੱਲੂ, ਪਹਿਲਾਂ ਚੰਗੀ ਤਰ੍ਹਾਂ ਡਿਸਾਈਡ ਕਰ ਲੈ, ਬੋਲਣਾ ਤੈਨੂੰ ਆਉਂਦਾ ਨਹੀਂ ਹੈ, ਵਲੌਗ ਬਣਾਉਣ ਆ ਗਈ ਆ।
ਉੱਲੂ ਉੱਲੂ ਹੈ ਕਿ ਉੱਲੂ ਹੈ, ਪਹਿਲੇ ਚੰਗੀ ਤਰ੍ਹਾਂ ਦੱਸ।
ਉਹ ਲੈਪਟਾਪ ਤਾਂ ਐ ਨਾਲ ਚੱਕ ਰੱਖਿਆ, ਪਤਾ ਨਹੀਂ ਕਿੱਡੇ ਕੀ ਤਕੜੇ ਵਲੌਗਰ ਆ। ਉਹ ਦਸ ਪੰਦਰਾਂ ਹਜ਼ਾਰ ਸਬਸਕ੍ਰਾਈਬਰ ਆ, ਉਹ ਵੀ ਇਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ।
ਹੂੰ
ਉਹ ਯਾਰ ਚੱਲ ਇਹਨੂੰ ਤਾਂ ਬੋਲਣ ਦਾ ਵੱਲ ਨਹੀਂ ਹੈਗਾ, ਉਹ ਇਹਦੇ ਘਰ ਵਾਲੇ ਨੂੰ ਵੀ ਨਹੀਂ ਪਤਾ ਕੀ ਬੋਲਣਾ ਕੀ ਨਹੀਂ ਬੋਲਣਾ।
ਹਾਂ।
ਹੂੰ
ਤੇ ਗੱਲ ਹੈਗੀ ਆ ਜੀ ਅੱਜ ਦੀ, ਅੱਜ ਸਾਨੂੰ ਅੱਜ ਸਾਡੇ ਅੱਜ ਹੁਣ ਸਾਨੂੰ।
ਭੁੱਲ ਗਿਆ।
ਓਏ ਭਰਾਵਾ, ਪਹਿਲਾਂ ਸੋਚ ਲਾ ਬੋਲਣਾ ਕੀ ਆ। ਅੱਜ ਸਾਨੂੰ, ਅੱਜ ਸਾਡੇ, ਉਹ ਇਹਨੇ ਵਿੱਚ ਵੀਡੀਓ ਕੱਟ ਵੀ ਕਰਤੀ, ਇਹਨੂੰ ਫੇਰ ਵੀ ਨਹੀਂ ਪਤਾ ਲੱਗਿਆ ਕੀ ਗੱਲ ਕਰਨੀ ਆ। ਓਏ ਸਾਰਾ ਜ਼ੋਰ ਨਾ ਤੂੰ ਮੁੱਛਾਂ ਕੁੰਡੀਆਂ ਕਰਨ ਤੇ ਦਿੰਦਾ ਰਹਿਣਾ, ਉਹ ਥੋੜਾ ਮੋਟਾ ਜ਼ੋਰ ਦਿਮਾਗ ਤੇ ਵੀ ਦੇ ਲਿਆ ਕਰ।
ਸੋ ਅੱਜ ਤੁਹਾਡੇ ਕਹਿਣ ਤੇ ਕੱਢੀ ਆ ਮੈਂ ਟੌਰ, ਠੀਕ।
ਅੱਛਾ ਮੈਡਮ ਜੀ, ਸਾਡੇ ਕਹਿਣ ਤੇ ਕੱਢੀ ਆ ਟੌਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਤੁਹਾਡਾ ਗਲੈਮਰ ਦੇਖਣ ਲਈ ਤਾਂ ਅਸੀਂ ਉਤਾਵਲੇ ਹੋਏ ਪਏ ਸੀ।
ਹੂੰ
ਉਹ ਹੁਣ ਐਂ ਕਰੋ, ਇੱਥੋਂ ਉੱਠੋ ਤੇ ਲੋਕਾਂ ਨੂੰ ਵੀ ਦਿਖਾਓ ਆਪਣਾ ਗਲੈਮਰ।
ਹੂੰ
ਚੱਲਦੇ ਆ ਜੀ ਬਾਹਰ ਨੂੰ, ਦੇਖਦੇ ਆ ਹੁਣ ਜਿਹੜੇ ਟੌਰ ਚੋਰ ਸ਼ੋਰ ਕੱਢੀ ਆ, ਮਾੜੇ ਜਿਹੇ ਆਨੰਦ ਛੰਦ ਮਾਣੀਏ।
ਉਹ ਯਾਰ ਹਰ ਵਲੌਗ 'ਚ ਨਾ ਇਹ ਵਾਲ ਜੇ ਖਿਲਾਰੀ ਰੱਖਦੀ ਆ ਤੇ ਪੁਰਾਣੇ ਜੇ ਕੱਪੜੇ ਪਾਈ ਰੱਖਦੀ ਆ, ਤੇ ਅੱਜ ਪਹਿਲੀ ਵਾਰੀ ਇਹਨੇ ਨਵੇਂ ਕੱਪੜੇ ਪਾ ਲਏ ਤੇ ਵਾਲ ਜੇ ਵਾਲੇ ਆ, ਤੇ ਇਹਨੂੰ ਲੱਗਦਾ ਪਿਆ ਇਹੀ ਟੌਰ ਹੁੰਦੀ ਆ।
ਹੂੰ
ਉਹ ਜੈਸਮੀਨ, ਸਹੀ ਦੱਸਾਂ ਨਾ, ਤੇਰੇ ਨਾਲੋਂ ਸੋਹਣੀ ਤਾਂ ਭਾਬੀ ਰਣਜੀਤ ਕੌਰ ਹੀ ਲੱਗਦੀ ਆ।
ਸੋਹਣੀ ਦੇਖੋ।
ਹਾਂ, ਸੋਹਣੀ ਲੱਗਦੀ।
ਸੋਹਣੀ ਲੱਗਦੀ ਆ ਯਾਰ ਇਹ। ਜਿਹੜੇ ਮਰਜ਼ੀ ਸੂਟ ਨਾਲ ਪਾ।
ਆ ਫੜ। ਸ਼ੁਕਰ ਆ ਇਹਨੇ ਪਹਿਲੀ ਵਾਰੀ ਕੋਈ ਚੀਜ਼
ਵਾਲਾ ਕੰਮ ਸਾਡਾ ਚੱਲ ਜੂਗਾ, ਦੱਸਿਓ ਵੀ ਅਸੀਂ ਜੇ ਕਰ ਲਈਏ।
ਬੜਾ ਬਾਹਰ ਬੂਆ ਰਾਹੀਂ ਕਿੰਨੀਆਂ ਬੈਠੀਆਂ, ਖੁਦ ਕਹਿੰਦੀਆਂ ਵੀ ਅਸੀਂ ਕਿਤੇ ਮੋਤਬਾਰ ਬੰਦੇ ਤੋਂ ਚੀਜ਼ ਲੈਣੀ ਜਿਹਦੇ ਪਰ ਸਾਨੂੰ ਵਿਸ਼ਵਾਸ ਹੈ।
ਹਾਂ।
ਦਿਖਾ ਦੋ ਕੱਪੜੇ ਲਿਆ ਲੈ
ਦੇਖਦੇ ਆ ਫਿਰ, ਹੁਣ ਲੈ ਕੇ ਆਉਣੇ ਪੰਦਰਾਂ ਵੀਹ ਸੂਟ ਹਨਾ।
ਕਿੱਥੇ ਬੈਠੀ ਆ ਕੇ ਦੇਖੀ ਹੋਵੇ ਕੱਲੀ।
ਚੱਲ ਜੇ ਜੇ ਹੋਰ ਨਹੀਂ, ਜੇ ਨਾ ਵਿਕੇ ਪੰਦਰਾਂ ਵੀਹ।
ਓ ਯਾਰ, ਇਹ ਕਿੰਨੀ ਸੂਗਲੀ ਆ, ਐ ਉਂਗਲਾਂ ਨਾ ਐ ਐ ਚੱਟ ਚੁੱਟ ਕੇ ਆਪਦੇ ਨਾਲ ਹੀ ਮਾਰ ਲੀਆਂ। ਓ ਯਾਰ, ਉੱਤੋਂ ਕਹਿੰਦੇ ਅਸੀਂ ਕੱਪੜਿਆਂ ਦਾ ਕੰਮ ਕਰਨਾ, ਕਹਿੰਦੀ ਬਾਹਰ ਕਿੰਨੀਆਂ ਭੂਆ ਬੈਠੀਆਂ, ਸਾਰੀਆਂ ਕਹਿੰਦੀਆਂ ਅਸੀਂ ਮੋਤਵਾਰ ਬੰਦੇ ਤੋਂ ਕੱਪੜੇ ਲੈਣੇ ਆ। ਵੀ ਪਹਿਲਾਂ ਤੁਸੀਂ ਇਹ ਸੂਗਲੀ ਮੋਤਵਾਰ ਦੀ ਸ਼ਕਲ ਤਾਂ ਦੇਖ ਲਓ। ਉਹ ਚਲੋ ਯਾਰ, ਇਹਨੂੰ ਛੱਡੋ, ਹੁਣ ਇੱਕ ਮਹਾਨ ਹਸਤੀ ਹੋਰ ਆ ਕਮਲ ਪਟਿਆਲਾ, ਹੁਣ ਆਪਾਂ ਉਹਦੀ ਵੀਡੀਓ ਦੇਖਦੇ ਆ।
ਕਮਲ ਪਟਿਆਲਾ।
ਅੱਛਾ, ਮੈਨੂੰ ਮੋਤਬਾਰ ਨਹੀਂ, ਨੋਤਬਾਰ ਲੱਗ ਰਹੀ।
सब क्या देखना पड़ रहा है, अच्छा है मैं अंधा हूँ।
ਆ ਬਲੈਂਡ ਪੈ ਰਹੀ ਹੈ, ਇਹ ਸੀਨ ਕੱਟ ਦਿਓ।
ਉਹ ਕਮਲ ਭਾਬੀ ਜੀ, ਇਹ ਬਲੈਨ ਨਹੀਂ ਹੁੰਦੀ, ਇਹ ਬਰਾ ਹੁੰਦੀ ਆ। ਉਹ ਨਾਲੇ ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ, ਤੁਹਾਡੇ ਘਰ ਵਾਲੇ ਨੇ ਸੀਨ ਕੱਟ ਹੀ ਦਿੱਤਾ। ਉਹ ਯਾਰ, ਲੋਕੀ ਸੱਚੀ ਇੰਨੇ ਬਸ਼ਰਮ ਹੋਏ ਪਏ ਆ ਨਾ ਵਿਊ ਲਈ।
ਆਪ ਮੌਕਾ
ਓਏ ਬਰਾ ਦਿਖਾਏ ਬਿਨਾ ਜੇ ਪੰਜ ਸੱਤ ਵਿਊ ਘੱਟ ਆ ਜਾਂਦੇ, ਉਹਦੇ ਨਾਲ ਤੁਸੀਂ ਭੁੱਖੇ ਨਹੀਂ ਮਰਨ ਲੱਗੇ ਸੀ। ਅੱਜ ਤੁਸੀਂ ਬਰਾ ਦਿਖਾਈ ਜਾਂਦੇ ਹੋ, ਕੱਲ ਨੂੰ ਪੈਂਟੀਆਂ ਦਿਖਾਓਗੇ, ਫਿਰ ਕਹਿੰਦੇ ਲੋਕੀ ਕਮੈਂਟਾਂ 'ਚ ਗਾਲਾਂ ਕੱਢਦੇ ਆ।
ਗਾਲਾਂ ਕੱਢਦੇ।
ਨਹੀਂ, ਗਾਲਾਂ ਨਾ ਕੱਢਣ ਤਾਂ ਹੋਰ ਤੁਹਾਨੂੰ ਮੋਦੀ ਤੋਂ ਸਨਮਾਨਿਤ ਕਰਵਾਉਣਾ।
ਅੱਜ ਅ, ਉਹਨਾਂ ਦੇ ਪਾਠ ਸੀ, ਸਾਡੇ ਮਹੱਲੇ 'ਚ ਵਿਆਹ ਵਾ। ਅ, ਭੋਲੇਨਾਥ ਜੀ ਉਹਨਾਂ ਦੀ ਜਿਹੜੀ ਗ੍ਰਸਤੀ ਨਵੀਂ ਜੀਵਨ ਦੀ ਸ਼ੁਰੂਆਤ ਹੋਣ ਵਾਲੀ ਆ, ਉਹ ਵਧੀਆ ਰੱਖੇ, ਉਹਨਾਂ ਦੀ ਨੂੰਹ ਜਿਹੜੀ ਆਵੇ ਕਰਮਾਂ ਵਾਲੀ ਆਵੇ, ਘਰ 'ਚ ਰੰਗ ਭਾਗ ਲੱਗਣ ਖੋ- ਬਹੁਤ ਸਾਰੇ।
ਹੋ ਕਮਲ ਭਾਬੀ ਜੀ, ਰੰਗ ਭਾਗ ਤਾਂ ਲੱਗਣ, ਪਰ ਤੁਸੀਂ ਨਾ ਉਹਦੇ ਮੱਥੇ ਲੱਗਿਓ, ਕਿਤੇ ਤੁਹਾਡੇ ਤਰ੍ਹਾਂ ਉਹ ਵੀ ਵਲੌਗਰ ਬਣ ਜੇ। ਅੱਗੇ ਵਲੌਗਰਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਰੱਖਿਆ, ਉਹ ਕਿਤੇ ਉਹਨੂੰ ਵੀ ਚੁੱਲ੍ਹੇ ਚਾੜਨ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਚਾੜ ਦੇਣ।
ਮਤਲਬ ਅੱਜ ਪਾਠ ਸੀ, ਮੈਨੂੰ ਸੀਗਾ ਕਿ ਕੱਲ ਪਰਸੋਂ ਹੋਊਗੀ ਪਾਰਟੀ, ਬਟ ਫਟਾਫਟ ਤਿਆਰੀ ਕਰਨੀ ਪੈਣੀ, ਥਰੈਡਿੰਗ ਕਰਾਣੀ ਹੈ, ਥੋੜਾ ਜਿਹਾ ਫੇਸ ਪੈਕ ਲਗਾਉਂਗੀ ਤੇ ਬਹੁਤ ਸਾਰੀ ਤਿਆਰੀ, ਕੱਪੜੇ ਕੁਪੜੇ ਪ੍ਰੈਸ, ਇੱਕੋ ਦਮ ਆ ਗਈ, ਹੁਣ ਮੈਂ ਕੀ ਪਾਵਾਂ, ਕੁਝ ਸਮਝ ਨਹੀਂ ਲੱਗ ਰਹੀ।
ਲੈ ਸੁਣ ਲਓ, ਆਖੇ ਮੈਂ ਕੀ ਪਾਵਾਂ। ਉਹ ਭਾਬੀ ਜੀ, ਪਾਉਣਾ ਕੀ ਆ, ਤੁਹਾਡੀ ਇੱਕ ਹੀ ਚੀਜ਼ ਤਾਂ ਫੇਵਰੇਟ ਆ, ਉਹ ਪਾਓ, ਕਲੇਸ਼।
ਕਲੇਸ਼।
ਜਿਹੜਾ ਰਾਸ਼ਨ ਲਿਆਉਣ ਵੇਲੇ ਪਾਇਆ ਸੀ।
ਰੱਖ ਲੈ ਯਾਰ ਹੁਣ ਕੋਈ ਨਾ।
ਨਹੀਂ ਨਹੀਂ, ਰੱਖ ਲਾ ਕਿਉਂ? ਜਦ ਮੈਂ ਇਹ ਸਾਰਾ ਕੁਝ ਯੂਜ਼ ਹੀ ਨਹੀਂ ਕਰਦੀ, ਮੈਂ ਕਿਵੇਂ ਰੱਖ? ਪੈਸੇ ਲੱਗੇ, ਫ੍ਰੀ ਚ ਨਹੀਂ ਲਿਆਂਦਾ ਹੈਗਾ। ਅੱਧੇ ਘ- ਘੰਟੇ ਜਾਊਂਗਾ ਹੈ। ਝੂਠ ਕਿਉਂ ਬੋਲਿਆ ਮੇਰੇ ਨਾਲ?
ਬਾਹਰ ਰਸਤੇ ਜਾ।
ਚਾਹ ਬਣਾਵਾਂ ਤੁਹਾਡੇ ਲਈ? ਦੇਖਿਓ, ਹੁਣੇ ਮੈਂ ਫੋਨ ਕੀਤਾ, ਮੈਂ ਕਿਹਾ ਕਦੋਂ ਆਉਂਗੇ, ਕਹਿੰਦਾ ਮੈਨੂੰ ਘੰਟਾ ਲੱਗ ਜੂਗਾ। ਆ ਵੀ ਗਏ ਹੁਣ।
ਆ ਵੀ
ਪਾਣੀ ਦਵਾ ਪਹਿਲਾਂ, ਚਾਹ ਪੀਓਗੇ?
ਉਹ ਵਿਚਾਰਾ ਥੱਕਿਆ ਕੰਮ ਤੋਂ ਆਇਆ ਤੇ ਉਹਨੂੰ ਖਿੱਚਣ ਲੱਗ ਗਈ। ਓਏ ਉਹ ਤਾਂ ਤੇਰੀ ਕਿਸਮਤ ਚੰਗੀ ਆ ਕੈਮਰਾ ਔਨ ਸੀ, ਨਹੀਂ ਤਾਂ ਉਹਨੇ ਤੈਨੂੰ ਗਾਲਾਂ ਐਂ ਭਰਾਉਣੀਆਂ ਸੀ।
ਚੱਕ ਨਾ ਹੁਣ ਭੈਣ ਚੋਦ ਨੂੰ ਬਾਹਰ ਸੁੱਟ ਦੇਣਾ।
ਫੜੋ ਫੜੋ।
ਚੱਲ ਕੱਟਾ ਤੂੰ।
ਚੱਲ।
ਡਰਾਮੇ ਨਹੀਂ ਹੁੰਦੇ।
ਸੂਟ ਕਿਵੇਂ ਦਾ ਲੱਗ ਰਿਹਾ? ਤੁਸੀਂ ਦੇਖਿਆ ਨਹੀਂ?
ਵਧੀਆ ਲੱਗ ਰਿਹਾ।
ਨਹੀਂ ਸੋਹਣਾ ਲੱਗ ਰਿਹਾ, ਮੈਨੂੰ ਪਸੰਦ ਨਹੀਂ ਆਇਆ।
ਵਧੀਆ ਲੱਗ ਰਿਹਾ।
ਕਿਹੋ ਜਿਹਾ ਲੱਗ ਰਿਹਾ?
ਵਧੀਆ ਲੱਗ ਰਿਹਾ।
ਬਹੁਤ ਲਾਈਟ ਕਲਰ ਨਹੀਂ ਹੈ, ਮੈਂ ਤਾਂ ਜੱਚ ਹੀ ਨਹੀਂ ਰਿਹਾ।
ਮੈਂ ਕਿਹਾ ਵਧੀਆ ਲੱਗ ਰਿਹਾ।
ਹੈ ਔਰ ਪਿੱਛੇ ਕਲਰ ਹੈ।
ਹੂੰ।
ਸੋਹਣਾ। ਕੀ ਲੱਭ ਰਹੇ ਹੋ?
ਆਖੇ ਕੀ ਲੱਭ ਰਹੇ ਹੋ? ਉਹ ਵਿਚਾਰਾ ਲੱਭ ਰਿਹਾ ਮੂੰਹ ਲੁਕਾਉਣ ਲਈ ਕੋਈ ਖੂੰਜਾ, ਉਹ ਜਿੰਨਾ ਨੀਵਾਂ ਤੂੰ ਪਿੱਛੋਂ ਗਲਾ ਪਾ ਰੱਖਿਆ। ਉਹ ਯਾਰ ਉਹ ਵਿਚਾਰਾ ਤਪਿਆ ਤਪਾਇਆ ਕੰਮ ਤੋਂ ਆਇਆ ਤੇ ਉਹਦੇ ਅੱਗੇ ਐਵੇਂ ਖੜ ਗਈ ਜਿਵੇਂ ਨਵੇਂ ਵਿਆਹੇ ਲਾੜੇ ਅੱਗੇ ਨਾ ਸਾਲੀਆਂ ਨਾਕਾ ਲਾ ਕੇ ਖੜਦੀਆਂ ਹੁੰਦੀਆਂ। ਉਹ ਯਾਰ ਇਹੀ ਗੱਲਾਂ ਤੋਂ ਕਿਸ ਦਿਨ ਤੰਗ ਆ ਕੇ ਨਾ ਉਹਨੇ ਤੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਣਾ।
ਲਿਆਂਦਾ ਸੀਗਾ, ਪਰ ਮੇਰੇ ਦੇਵ ਜੀ ਨੂੰ ਇਹ ਪਸੰਦ ਨਹੀਂ ਆ ਰਿਹਾ, ਪਤਾ ਨਹੀਂ ਕਿਉਂ ਨਹੀਂ ਸੋਹਣਾ ਲੱਗ ਰਿਹਾ। ਹਾਂ ਜਾਂ ਨਾ ਚ ਜਵਾਬ ਨਹੀਂ ਪਾ ਲਾ, ਤੁਸੀਂ ਕਿਹਾ ਨਹੀਂ ਸੋਹਣਾ ਲੱਗਦਾ।
ਪਾ ਲਾ ਮੈਂ ਕਿਹਾ।
ਜੇ ਕਹਿੰਦੇ ਹੋ ਫਿਰ ਮੈਂ ਆਹ ਵਾਲਾ ਪਾ ਲੈਂਦੀ ਹਾਂ।
ਵਾਲੀਆਂ ਹੁੰਦੀਆਂ, ਕਿਤੇ ਤਾਰ ਤੋਂ ਬਰਾਤ ਆ ਰਹੀ ਐਨੇ ਹੋ, ਕਿਤੇ ਤੇਰੇ ਘਰ ਵਾਲਾ ਤੈਨੂੰ ਗਾਲਾਂ ਕੱਢੀ ਜਾਂਦਾ, ਕਿਤੇ ਤੂੰ ਉਹਦੀ ਕੁੱਤੇ ਖਾਣੀ ਕਰੀ ਜਾਂਦੀ ਆ। ਆ ਬਹੁਤ ਹੀ ਸੰਸਕਾਰੀ ਵੀਡੀਓ ਹੁੰਦੀਆਂ। ਚਲੋ ਯਾਰ ਇਹਨਾਂ ਦਾ ਕੰਜਰਖਾਨਾ ਬਹੁਤ ਹੋ ਗਿਆ, ਹੁਣ ਆਪਾਂ ਦੂਜੇ ਟੌਪਿਕ ਤੇ ਚੱਲਦੇ ਆਂ।
ਹਾਂ ਇੱਧਰ
ਛੱਪੜ ਕੋਲੇ ਜਾਣਾ ਆਪਾਂ, ਬਾਹਰ ਬਾਹਰ ਦੀ ਚੱਲੀਏ।
ਪਿੱਪਲ, ਚਲੋ ਦੇਖਦੇ ਆ ਨੂਰ ਦੇ ਨਾੜੀ ਦੇ ਨਾਨਕਿਆਂ ਦਾ ਪਿੰਡ।
ਓਏ ਪਿੰਡ ਤਾਂ ਬਾਅਦ ਚ ਦੇਖ ਲਾਂਗੇ, ਪਹਿਲਾਂ ਤੂੰ ਆਪਦਾ ਹਾਰ ਜਿਹਾ ਹੀ ਦਿਖਾ ਲਾ। ਸਮਝ ਨਹੀਂ ਆਉਂਦੀ ਬਈ ਕੋਈ ਸੋਹਣੀ ਸੁਨੱਖੀ ਕੁੜੀ ਵਲੌਗ ਬਣਾਵੇ, ਉਹਦਾ ਵਲੌਗ ਚੱਲ ਦੇਖ ਵੀ ਲਈਏ। ਓ ਯਾਰ ਇਹ ਖੁਸਰੇ ਜਿਹੇ ਮੂੰਹ ਵਾਲੀ ਦਾ ਵਲੌਗ ਕੀ ਦੇਖੀਏ? ਓ ਯਾਰ ਇੱਕ ਮੈਨੂੰ ਇਹਦੇ ਚੂੜੇ ਦੀ ਸਮਝ ਨਹੀਂ ਆਉਂਦੀ ਵੀ ਜਵਾਕ ਇਹਦੇ ਬਰਾਬਰ ਦਾ ਹੋ ਗਿਆ, ਹਲੇ ਤੱਕ ਚੂੜਾ ਪਾਈ ਫਿਰਦੀ ਆ। ਲੱਗਦਾ ਇਹ ਆਪਦੇ ਜਵਾਕ ਦੇ ਵਿਆਹ ਦੀ ਤਾਰੂਗੀ। ਓਏ ਉੱਤੋਂ ਇਹਦੇ ਦੰਦ ਦੇਖ ਲਓ, ਉਹ ਐਂ ਲੱਗਦਾ ਜਿਵੇਂ ਕਿਸੇ ਗਰੀਬ ਦੇ ਕੋਠੇ ਦਾ ਰੋਸ਼ਨਦਾਨ ਹੋਵੇ।
ਮੇਰੇ ਕੋਲੋਂ ਐ ਮਤਲਬ ਐ ਸੋਚਦੇ ਆ ਨਾ ਵੀ ਇਹਦੇ ਵਰਗਾ ਬਣ ਜੀ, ਮੈਨੂੰ ਦੇਖ ਕੇ ਸੋਚਦੇ ਆ ਵੀ ਜਿਵੇਂ ਇਹ ਕਰੀ ਜਾਂਦਾ ਉਵੇਂ ਅਸੀਂ ਕਰ ਲਈਏ। ਤਾਂ ਮੈਂ ਉਹਨਾਂ ਨੂੰ ਇੱਕੋ ਚੀਜ਼ ਕਹਿਣਾ ਚਾਹੁੰਦਾ, ਇੰਨਾ ਸੌਖਾ ਹੈ ਨਹੀਂਗਾ।
ਆ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਕਿਹੜਾ ਕੰਜਰ ਤੇਰੇ ਵਰਗਾ ਬਣਨਾ ਚਾਹੁੰਦਾ, ਓਏ ਕੌਣ ਆਪਦੀ ਜਨਾਨੀ ਨਹਾਉਂਦੀ ਹੋਈ ਦਿਖਾਉਣਾ ਚਾਹੁੰਦਾ। ਓ ਯਾਰ ਸਾਲੇ ਜਨਾਨੀ ਦਿਖਾਊ ਮਹਿਕਮਾ ਨਾ ਆਪਦੇ ਆਪ ਨੂੰ ਸਟਾਰ ਹੀ ਸਮਝਣ ਲੱਗ ਜਾਂਦੇ ਆ, ਸਟਾਰਾਂ ਵਾਲੀਆਂ ਫੀਲਿੰਗਾਂ ਹੀ ਲੈਣ ਲੱਗ ਜਾਂਦੇ ਆ। ਨਾਲੇ ਕੰਜਰਾ ਤੇਰੇ ਵਰਗਾ ਬਣਨ ਨੂੰ।
ਤੂੰ ਭੈਣ ਦਾ ਯਾਰ ਡਰੇਕ ਆ।
ਵਧੀਆ। ਅੱਛਾ ਯਾਰ ਮੈਂ ਦੇਖੋ ਇਹ ਕਹਿੰਦੀ ਆ ਕਿ ਹਰ ਕੋਈ ਮੌਕਾ ਦਿੰਦਾ ਹੈ ਨਾ ਇਹ ਕੁਛ ਕਰਨ ਦਾ, ਆਪਣੇ ਆਪ ਨੂੰ ਜ਼ਲੀਲ ਕਰਨ ਦਾ, ਆਪਣੇ ਆਪ ਦੇ ਉੱਤੇ ਐਵੇਂ ਦੀਆਂ ਰੀਲਾਂ ਬਣਵਾਉਣ ਦਾ, ਤੇ ਵੀਰ ਜੀ ਸਹੀ ਉਹਨਾਂ ਨੂੰ ਜ਼ਲੀਲ ਕਰਦਾ, ਠੀਕ ਹੈ, ਸਹੀ ਮਤਲਬ ਕਮੈਂਟ ਪਾਸ ਕਰਦੇ ਨੇ, ਕਿਉਂਕਿ ਤੁਸੀਂ ਵੀਡੀਓਜ਼ ਬਣਾਉਂਦੇ ਹੋ, ਵਿਊਜ਼ ਲੈਂਦੇ ਹੋ, ਲੇਕਿਨ ਇੱਕ ਲਿਮਿਟ 'ਚ ਰਹਿ ਕੇ। ਹੁਣ ਇਹ ਨਹੀਂ ਕਿ ਤੁਸੀਂ ਆਊਟ ਆਫ ਲਿਮਿਟ ਹੋ ਕੇ।
ਤੁਸੀਂ ਇਹ ਹਿਸਾਬ ਲਾਓ ਕਿ ਵਲੌਗ ਬਣਾਓ, ਐਸੇ ਵਲੌਗ ਬਣਾਓ ਕਿ ਲੋਕ ਤੁਹਾਡੇ ਵਲੌਗ, ਜਾਂ ਤੇ ਤੁਸੀਂ ਆਪਣਾ ਇੱਕ ਕੰਟੈਂਟ ਬਣਾ ਲਵੋ,
ਵਲੌਗ ਬਣਾਓ,
ਹਾਂਜੀ।
ਕੋਈ ਹਾਸੀਆਂ ਖੇਡੀਆਂ ਸ਼ੁਗਲ ਮੇਲੀਆਂ। ਤੁਸੀਂ ਆਪਣੀ ਰੀਅਲ ਲਾਈਫ ਨੂੰ ਜੋ ਤੁਸੀਂ ਆਪਣੇ ਘਰ 'ਚ ਆਪਣੇ ਬੈੱਡਰੂਮ 'ਚ ਕਰਦੇ ਪਏ ਹੋ, ਲੋਕਾਂ ਦੇ ਸਾਹਮਣੇ ਸ਼ੇਅਰ ਕਰੀ ਜਾਂਦੇ ਪਏ ਹੋ।
ਹਰ ਚੀਜ਼ ਤੇ ਤੁਸੀਂ ਹਾਂਜੀ ਨਹੀਂ ਕਰ ਸਕਦੇ ਨਾ,
ਠੀਕ ਹੈ।
ਸਿਰਫ ਉਹੀ ਕਹਿੰਦਾ ਵੀਰ ਵੀਰ ਨੇ ਸਹੀ ਗੱਲ ਕੀਤੀ ਕਿ ਪੰਜ ਸੱਤ ਵਿਊ ਜ਼ਿਆਦਾ ਲੈਣ ਵਾਸਤੇ ਕਿ ਤੁ- ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਵਿਖਾਣ ਡੇ।
ਦੇਖੋ ਜੀ, ਕਹਿੰਦਾ ਪੰਜਾਬ ਦਾ ਹੁਣ ਹਰ ਬੰਦਾ ਹੀ ਵਲੋਗਰ ਬਣੀ ਜਾ ਰਿਹਾ।
ਹਾਂਜੀ।
ਠੀਕ ਹੈ, ਤੇ ਹਰ ਬੰਦਾ ਹੀ ਕੈਮਰਾ ਚੁੱਕੀ ਫਿਰਦੇ ਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਉਹਨੇ ਤਕਰੀਬਨ ਸਾਰੇ ਵਲੋਗਰ ਹੀ ਲਿਆਂਦੇ ਨੇ, ਠੀਕ ਹੈ?
ਵਲੋਗਰ ਉਹਨਾਂ ਨੇ ਪਹਿਲੇ ਦੱਸਿਆ ਨਾ, ਅੱਜ ਵਲੋਗਰਾਂ ਦੀ ਆਪਾਂ ਕਰਨੀ ਕੁੱਤੇ ਖਾਨੀ।
ਹਾਂਜੀ। ਤੇ ਇਹ ਹੁਣ ਇਹੋ ਜਿਹੇ ਅਹ ਜਿਹੜੇ ਪੰਜਾਬੀ ਵਲੋਗਰ ਨੇ, ਫਿਰ ਲਾਹਨਤ ਇਹੋ ਜਿਹੇ ਵਲੋਗਰਾਂ ਤੇ ਜਿਹੜਾ ਮਤਲਬ ਕਿ ਸਿਰਫ ਵਿਊਜ਼ ਦੇ ਵਾਸਤੇ ਕੁਝ ਵੀ ਕਰ ਸਕਦੇ।
ਦੇਖੋ ਜੀ, ਇਹ ਵਲੋਗ ਹੋਵੇ, ਦੁਨੀਆ ਤੁਹਾਨੂੰ ਵੇਖਦੀ, ਮੈਂ ਕਹਿੰਦਾ ਦੁਨੀਆ ਤੁਹਾਨੂੰ ਵੇਖਦੀ, ਤੁਸੀਂ ਕੁਝ ਵੀ ਵਿਖਾਓ, ਤੁਸੀਂ ਕੰਟੈਂਟ ਹੋਏ ਤੁਹਾਡੇ ਕੋਲ ਕੋਈ ਅੱਛਾ ਕੰਟੈਂਟ ਹੋਏ, ਦੁਨੀਆ ਤੁਹਾਨੂੰ ਵੇਖਦੀ ਹੈ।
ਠੀਕ ਹੈ, ਲੇਕਿਨ ਇਹ ਨਹੀਂ ਕਿ ਤੁਸੀਂ ਹੁਣ ਆਪਣੀ ਘਰ ਦੀਆਂ ਗੱਲਾਂ ਬਾਤਾਂ ਜਿਹੜੀਆਂ ਔਨ the camera ਆ ਕੇ ਬੋਲਣ ਲੱਗ ਜਾਵੋ।
ਤੁਸੀਂ ਪਰਸਨਲ ਲਾਈਫ ਜਿਹੜੀ ਹੈ ਆਪਣੀ, ਉਹ ਤੇ ਸ਼ੋਅ ਨਾ ਕਰਾਓ। ਸੌ ਲਾਈਫ ਦੇ ਪਰਸਨਲ ਕੰਮ ਬਾਤ ਹੁੰਦੇ ਨੇ, ਉਹਨਾਂ ਨੂੰ ਤੁਸੀਂ ਪਰਸਨਲੀ ਰੱਖੋ, ਲੇਕਿਨ ਉਹਦੇ ਇਲਾਵਾ ਹਾਂਜੀ <laughs> ਵਧੀਆ ਲੱਗਿਆ।
ਠੀਕ ਹੈ। ਲੇਕਿਨ ਭਰਾ ਜੀ, ਕਮਾਲ ਹੈ, ਮਜ਼ਾ ਆਇਆ ਤੁਹਾਡੀਆਂ ਸੁਣ ਕੇ, ਹਾਸੀਆਂ ਖੇਡੀਆਂ, ਠੀਕ ਹੈ। ਆ ਅੱਗੇ ਪਿੱਛੇ ਤੁਸੀਂ ਵਾਹਵਾ ਰੀਲਾਂ ਚੁੱਕ ਕੇ ਲਿਆਂਦੇ ਸੀ, ਅੱਜ ਤੁਸੀਂ ਇੱਕ ਹੀ ਦੋ ਵਲੌਗ ਜਿਹੜੇ ਨੇ ਨਾ, ਉਹਦੇ 'ਚ ਜ਼ਰਾ ਵੀਡੀਓ ਬਣਾਤੀ, ਚੰਗੀ
ਹਾਂ, ਤਿੰਨ ਚਾਰਾਂ ਦੀ ਚੰਗੀ ਕੀ
ਲੇਕਿਨ ਕੀਤੀ ਚੰਗੀ ਕੁੱਤੇ ਖਾਨੀ
ਚੰਗੀ ਤਗੜੀ ਕੀਤੀ ਹੈ।
ਹਾਂ,
ਤੇ ਜੇ
ਹਾਂ।
ਤਬੀਅਤ ਬਣਾਤੀ ਇੱਕ ਵਾਰੀ ਉਹਨਾਂ ਦੀ।
ਜੇ ਤੁਹਾਡੇ ਵਾਲੀ ਵੀਡੀਓ ਵਲੌਗਰ ਵੇਖ ਲੈਣ ਨਾ, ਉਮੀਦ ਹੈ ਉਹਨਾਂ ਨੂੰ ਸ਼ਰਮ ਜ਼ਰੂਰ ਆਏਗੀ।
ਹਾਂ, ਲੇਕਿਨ ਆਣੀ ਉਹਨਾਂ ਨੂੰ ਤਾਂ ਵੀ ਨਹੀਂ, ਮਤਲਬ ਜਿਹੜੇ ਬੇਸ਼ਰਮ ਬੇਸ਼ਰਮ ਹੋਣ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਨਹੀਂ ਜੀ, ਆਣੀ ਚਾਹੀਦੀ ਹੈ ਇੰਨੀ ਇੰਨੇ ਇੰਨੇ ਕੁੱਤੇ ਖਾਨੀ ਤੋਂ ਬਾਅਦ ਆਣੀ ਚਾਹੀਦੀ। ਲੋ ਜੀ, ਲੈ ਐਸੀ ਆਈ ਦੀ ਵੀਡੀਓ ਭਾਜੀ ਦੇ ਕਾਮੇਡੀ ਬੁਆਏ ਦੀ ਆ, ਆਪਣੀਆਂ ਹਾਸੀਆਂ ਖੇਡੀਆਂ।
ਹਾਂਜੀ ਹਾਂਜੀ। <laughs>
ਚਲੋ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਖੋ ਆਪਣਾ ਖਿਆਲ। ਅੱਲਾ ਹਾਫਿਜ਼, ਟੇਕ ਕੇਅਰ, ਬਾਏ ਬਾਏ।